ਮੈਨੂੰ ਦੁੱਖ ਵੰਡਾਉਣ ਲਈ ਪਰਮਾਤਮਾ ਕਾਫੀ ਆ। ਲੋਕ ਤਾਂ ਸੁਣਾ ਕੇ ਅਣ ਸੁਣਿਆ ਕਰ ਦਿੰਦੇ ਨੇ, ਬਸ ਤੇਰੇ ਦਰ 'ਤੇ ਆ ਕੇ ਤੈਨੂੰ ਹੀ ਦੁੱਖ ਸੁਣਾਉਣੇ ਆ ਮੇਰੇ ਸਤਿਗੁਰਾ। ਕਿਉਂਕਿ ਜਦੋਂ ਮਾਂ ਬਾਪ ਤੁਰ ਜਾਂਦੇ ਨੇ, ਉਹ ਬਹੁਤ ਕੁਝ ਦਿੰਦੇ ਨੇ, ਪਰ ਕਦੇ ਮੰਗਦੇ ਹੀ ਨਹੀਂ। ਇਸੇ ਤਰ੍ਹਾਂ ਇੱਕ ਤੂੰ ਹੀ ਸਹਾਰਾ ਮੇਰੇ ਸਤਿਗੁਰਾ, ਜੋ ਸਭ ਦੁੱਖ ਸੁੱਖ ਸੁਣਦਾ ਤੇ ਬਹੁਤ ਕੁਛ ਦੇਈ ਜਾਂਦਾ। ਤੇਰੇ ਦਰ 'ਤੇ ਆ ਕੇ ਸਕੂਨ ਜਿਹਾ ਮਿਲ ਜਾਂਦਾ, ਫਿਰ ਸਭ ਕੁਝ ਹੀ ਮੈਂ ਭੁੱਲ ਜਾਂਦੀ। ਤੇਰਾ ਨਾਮ ਜਪਾਂ ਮਨ ਦੇ ਅੰਦਰ, ਬਸ ਇੱਕ ਇਹੀ ਆਸ ਜਿਹੀ ਫਿਰ ਜਗ ਜਾਂਦੀ ਕਿ ਮੇਰਾ ਸਤਿਗੁਰ ਮੇਰੇ ਨਾਲ ਆ, ਫਿਰ ਮੈਨੂੰ ਡਰ ਕਿਸੇ ਚੀਜ਼ ਦਾ ਨਹੀਂ। ਬਸ ਬਾਬਾ ਜੀ, ਮੇਰੇ ਅੰਗ ਸੰਗ ਰਹੀਂ ਪਿਓ ਮੇਰਿਆ, ਮੇਰੇ ਲਈ ਸਭ ਕੁਛ ਤੂੰ ਹੀ ਤੂੰ ਆ ਮੇਰੇ ਸਤਿਗੁਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੇਰੇ ਅੰਗ ਸੰਗ ਸਹਾਈ ਰਿਹੋ। ਲਾਜ ਪੱਤ ਤੁਸੀਂ ਹੀ ਰੱਖਣੀ ਆ, ਪਰਦੇ ਤੁਸੀਂ ਹੀ ਢੱਕਣੇ ਆ, ਤੁਸੀਂ ਸਭ ਕੁਝ ਜਾਣਦੇ ਹੋ।